ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਠੀਕ ਠਾਕ ਹੋਵੋਗੇ? ਅਸੀਂ ਵੀ ਠੀਕ ਹਾਂ ਜੀ। ਅੱਜ ਅਸੀਂ ਨਾ ਆਪਦੇ ਕਮਰੇ ਦਾ ਹਾਲਾਤ ਵਿਖਾਉਣੇ। ਵੇਖੋ, ਮੈਥੋਂ ਨਾ ਸਾਫ ਸਫਾਈ ਹੁੰਦੀ ਨਹੀਂ। ਹੁਣ ਅੱਗੇ ਤਾਂ ਕਰ ਲੈਂਦੀ ਸੀ ਕੰਮ, ਹੁਣ ਬੇਟੀ ਆਈ ਪਰਸੋਂ ਚੌਥੇ ਦੀ, ਇਹ ਕਹਿੰਦੀ ਲਿਆ ਮੰਮੀ ਸਾਰੇ ਕੱਪੜੇ ਸਾਂਭ ਕੇ ਜਾਊਂਗੀ ਮੈਂ ਸਾਰੇ। ਹੁਣ ਵਿਚਾਰੀ ਨੇ ਤਹਿ ਤੂੰ ਮਾਰਿਆ, ਕੱਪੜੇ ਪ੍ਰੈਸ ਕਰਨ ਵਾਲਾ ਸੀ, ਸਾਰਾ ਵਿੱਚੋਂ ਭਰਿਆ ਸੀ। ਆ ਵੇਖੋ, ਇਹਨੇ ਸਾਰਾ ਹੁਣ ਖਾਲੀ ਕਰਕੇ ਹੁਣ ਕਹਿੰਦੀ ਮੰਮੀ ਮੈਂ ਸਾਰੀ ਸਫਾਈ ਕਰਕੇ ਜਾਊਂਗੀ। ਹੁਣ ਮੈਥੋਂ ਤਾਂ ਹੁੰਦਾ ਹੀ ਨਹੀਂ ਕੁਛ, ਕੀ ਕਰਾਂ, ਅੱਗੇ ਬਹੁਤ ਕਰ ਲੈਂਦੀ ਸੀ, ਹੁਣ ਮੈਂ ਆਖਿਆ ਚੱਲ ਤੂੰ ਕਰ। ਦੇਖੋ ਹਾਲਾਤ, ਹੁਣ ਮੋਟੇ ਕੱਪੜੇ ਸਾਂਭ ਦਾਂਗੇ ਤੇ ਜਿਹੜੇ ਗਰਮੀ ਵਾਲੇ ਸਾਰੇ ਕੱਢ ਲਾਂਗੇ। ਔਖਾ ਹੋਇਆ ਪਿਆ। ਟੈਡੀ ਵੀ ਕਦੋਂ ਦਾ ਵਿਚਾਰੀ ਦਾ ਸੁੱਟ ਕੇ, ਹੁਣ ਜਿਉਂ ਵਿਆਹ ਹੋ ਗਿਆ ਉਦੋਂ ਦਾ ਇੱਥੇ ਹੀ ਪਿਆ। ਅੱਗੇ ਉੱਧਰ ਰੱਖ ਲੈਂਦੀ ਸੀ ਬੈੱਡਾਂ ਤੇ। ਆਲੂ ਗਾਜਰਾਂ ਬਣਾਉਣ ਲੱਗੇ ਆ। ਮੈਂ ਵਾੜੀ ਚੋਂ ਪੱਟ ਕੇ ਲਿਆਈ ਸੀਗੀ ਗਾਜਰਾਂ, ਹੈ ਤਾਂ ਛੋਟੀਆਂ ਛੋਟੀਆਂ ਵੈਸੇ। ਚੱਲ ਅੱਜ ਮੈਂ ਕਿਹਾ ਆਲੂ ਗਾਜਰਾਂ ਹੀ ਬਣਾ ਲਈਏ, ਪੱਟ ਕੇ ਲਿਆਂਦੀ। ਆ ਵੇਖੋ, ਹੈ ਤਾਂ ਛੋਟੀਆਂ ਛੋਟੀਆਂ, ਵੈਸੇ ਸਵਾਦ ਬਣਦੀ ਘਰ ਦੀ ਗਾਜਰਾਂ ਗੁਜਰਾਂ, ਘਰ ਦੀ ਸਬਜ਼ੀ ਹੋਵੇ ਤਾਂ ਬਹੁਤ ਸਵਾਦ ਬਣਦੀ। ਹਾਂਜੀ, ਰਮਨ ਕਹਿੰਦੀ ਮੈਨੂੰ ਚੌਲ ਬਣਾ ਦੇ ਮੰਮੀ, ਭੁੱਖ ਬੜੀ ਲੱਗੀ। ਅੱਜ ਨਾ ਸਾਫ ਸਫਾਈ ਕਰੀ ਗਈ, ਮੈਂ ਕਿਹਾ ਚੱਲ ਇੰਨੇ ਕੁ ਗੰਢੇ ਆਲੂ ਚੀਰ ਕੇ ਨਾ ਵੜੀਆਂ ਵਾਲੇ ਚੌਲ ਬਣਾ ਕੇ ਦਿੰਦੀ ਹਾਂ। ਵੀਡੀਓ ਦੇ ਵਿੱਚ ਆਵਾਜ਼ ਬਹੁਤ ਆਉਂਦੀ ਹੈ, ਸਾਡੇ ਨਾ ਸੜਕ ਨਾਲ ਚੱਲਦੀ ਹੈ ਬਹੁਤ ਜ਼ਿਆਦਾ, ਤੇ ਉਵੇਂ ਟਰਾਲੀਆਂ ਟਰੂਲੀਆਂ ਦਾ ਖੜਕਾ ਬਹੁਤ ਹੀ ਜ਼ਿਆਦਾ ਆਉਂਦਾ।
ਇਹ ਬੈਠਾ ਸਾਡਾ ਪਾਪਾ, ਜੋ ਸਾਰਾ ਦਿਨ ਐਂ ਹੀ ਬੈਠਾ ਰਹਿੰਦਾ। ਕਿਵੇਂ ਪਾਪਾ?
ਹਾਂ।
ਕਿਵੇਂ ਆ?
ਠੀਕ ਆ।
ਠੀਕ ਆ।
ਆਹ ਵੇਖੋ, ਹੁਣ ਕਮਰਾ ਵਧੀਆ ਬਣਾਤਾ ਰਮਨ ਨੇ। ਬਹੁਤ ਖਲਾਰਾ ਪਿਆ ਸੀਗਾ, ਹੁਣ ਸਾਫ ਸਫਾਈ ਕਰਤੀ ਇੱਕ ਵਾਰੀ ਇਹਨੇ, ਸੋਹਣਾ ਬਣਾਤਾ ਵਧੀਆ। ਕੁੱਕਰ ਧਰਤਾ, ਥੋੜਾ ਜਿਹਾ ਪਾਵਾਂਗੇ ਘਿਓ। ਹੁਣ ਮੈਂ ਚੌਲ ਬਣਾ ਕੇ ਦਿੰਦੀ ਹਾਂ। ਬੱਚੇ ਵੀ ਜਦੋਂ ਇਹਨਾਂ ਨੂੰ ਭੁੱਖ ਲੱਗਦੀ ਹੈ ਨਾ, ਕਹਿਣਗੇ ਵੀ ਹੁਣ ਚੀਜ਼ ਬਣੀ ਹੋਵੇ। ਹੁਣ ਜੀਰਾ ਪਾਤਾ, ਜੀਰੇ ਵਾਲੇ ਚੌਲ ਬਣਾ ਕੇ ਦਿੰਦੀ ਹਾਂ। ਔਰ ਸਬਜ਼ੀਆਂ ਪਾ ਕੇ ਬਣਾ ਕੇ ਦਿੰਦੀ ਹਾਂ। ਗਾਜਰਾਂ ਪਾ ਲਈਆਂ, ਆਲੂ ਪਾ ਲਏ, ਪਿਆਜ਼ ਪਾ ਲਏ। ਹੁਣ ਵੜੀਆਂ ਪਾ ਦਾਂਗੇ ਥੋੜੀਆਂ ਜਿਹੀਆਂ, ਵੜੀਆਂ ਵਾਲੇ ਚੌਲ ਬਣਾ ਪਾ ਦਿੰਦੇ ਵਿੱਚ।
ਹਾਂਜੀ, ਇੰਨਾ ਕੁ ਲੂਣ ਪਾ ਲੈਂਦੇ ਆ, ਥੋੜ੍ਹੀ ਜਿਹੀ ਮਿਰਚ ਪਾ ਲਾਂਗੇ, ਕਰਾਰੇ ਜਿਹੇ ਬਣ ਜਾਂਦੇ ਫਿਰ। ਥੋੜ੍ਹੀ ਜਿਹੀ ਹਲਦੀ ਪਾ ਲਾਂਗੇ। ਤੁਸੀਂ ਕਮੈਂਟ ਕਰਕੇ ਸਾਨੂੰ ਦੱਸਿਓ ਜੇ ਵੀ ਚੌਲ ਤੁਹਾਨੂੰ ਕਿਵੇਂ ਲੱਗੇ। ਧੋ ਕੇ। ਹਾਂਜੀ, ਹੁਣ ਆਪਾਂ ਵੇਖਦੇ ਆ ਚੌਲ ਕਿਵੇਂ ਦੇ ਬਣੇ। ਹਾਂ, ਬਹੁਤ ਸੋਹਣੇ ਬਣੇ ਆ। ਦੇਖੋ, ਐਨ ਕੱਲਾ ਕੱਲਾ ਚੌਲ ਪਿਆ। ਹੁਣ ਆਪਾਂ ਰਮਨ ਨੂੰ ਪਾ ਕੇ ਦਿੰਦੇ ਆ। ਲਓ, ਰਮਨ ਨੂੰ ਬਹੁਤ ਭੁੱਖ ਲੱਗੀ ਆ। ਲਓ ਬਈ, ਬਹੁਤ ਸਵਾਦ ਬਣੇ ਆ। ਹਾਂਜੀ, ਹੁਣ ਅਸੀਂ ਦੁੱਧ ਵਾਲੀਆਂ ਅੱਜ ਗਾਜਰਾਂ ਬਣਾਉਣ ਲੱਗੇ ਆ। ਟਮਾਟਰ ਨਹੀਂ ਪਾਇਆ ਵਿੱਚ। ਹੁਣ ਮੈਂ ਪਾਉਣ ਲੱਗੀ ਆ ਲੂਣ ਮਿਰਚ। ਤੜਕਾ ਭੁੰਨ ਲਿਆ, ਹੁਣ ਮੈਂ ਲੂਣ ਮਿਰਚ ਪਾਉਂਗੀ। ਹਾਂਜੀ, ਆਹ ਮਸਾਲਾ ਪਾਤਾ। ਹਾਂਜੀ, ਹੁਣ ਹਲਦੀ ਪਾਤੀ ਮੈਂ 1.5 ਕੁ ਚਮਚਾ। ਹੁਣ ਲੂਣ ਪਾਉਣ ਲੱਗੀ, 2 ਚਮਚੇ ਲੂਣ ਦੇ ਪਾਤੇ, ਮਸਾਲਾ ਪਾਤਾ, 1.5 ਚਮਚਾ ਮਿਰਚਾਂ ਦਾ ਪਾਤਾ। ਇਹਨੂੰ ਭੁੰਨ ਕੇ ਸਵਾਰ ਕੇ ਲੂਣ ਮਿਰਚ ਪਾਤਾ। ਤੜਕਾ ਜਦੋਂ ਇਹ ਭੁੱਜ ਗਿਆ ਨਾ ਵਧੀਆ, ਫਿਰ ਆਪਾਂ ਗਾਜਰਾਂ ਪਾ ਦਾਂਗੇ। ਹਾਂ, ਵੇਖੋ ਤੜਕਾ ਵੇਖ, ਐ ਲਾਲ ਲਾਲ ਬਣ ਜਾਂਦਾ ਜਦੋਂ ਭੁੱਜ ਕੇ, ਤਰੀ ਸੰਘਣੀ ਹੋ ਜਾਂਦੀ ਵਧੀਆ, ਲਾਲੀ ਆ ਜਾਂਦੀ ਉੱਤੇ। ਹੁਣ ਥੋੜ੍ਹਾ ਪਾਣੀ ਪਾ ਦਾਂਗੇ ਜਿਹਦੇ ਚ ਰਿੱਝ ਜੇ ਥੋੜ੍ਹਾ। ਹਾਂਜੀ, ਦੋ ਸੀਟੀਆਂ ਲਵਾਵਾਂਗੇ, ਦੋ ਸੀਟੀਆਂ 'ਚ ਵਧੀਆ ਬਣ ਜਾਣੀ।
ਦੁੱਧ ਉਸ ਤੋਂ ਬਾਅਦ ਪਾਉਣਾ ਹੈ? ਦੁੱਧ ਉਸ ਤੋਂ ਬਾਅਦ?
ਦੁੱਧ ਬਾਅਦ ਚ।
ਠੀਕ ਹੈ।
ਆ ਵੇਖੋ, ਹੁਣ ਦੁੱਧ ਵਾਲੀਆਂ ਗਾਜਰਾਂ ਸਾਡੀਆਂ। ਹੁਣ ਇੱਥੇ ਅਸੀਂ ਐਂਡ ਕਰਦੇ ਹਾਂ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ।